ਦਾਣਾ ਮੰਡੀ ਫਾਜ਼ਿਲਕਾ ਵਿੱਚ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨਗੀ ਪਦ ਲਈ ਚੋਣ ਲੜ ਰਹੇ ਕਾਂਗਰਸੀ ਕੌਂਸਲਰ ਸੰਜੀਵ ਸਚਦੇਵਾ ਗੋਲਡੀ ਦੇ ਘਰ ਉਸ ਵੇਲੇ ਰੌਲਾ ਪੈ ਗਿਆ ਜਦ ਇੱਕ ਅਣਪਛਾਤਾ ਨੌਜਵਾਨ ਉਹਨਾਂ ਦੇ ਘਰ ਵੜ ਆਇਆ ਅਤੇ ਭੱਜ ਕੇ ਛੱਤ ਤੇ ਚੜ੍ਹ ਗਿਆ, ਦਰਵਾਜ਼ਾ ਬੰਦ ਕਰ ਲਿਆ। ਮੁਹੱਲਾ ਵਾਸੀਆਂ ਨੇ ਪਿੱਛੇ ਜਾ ਕੇ ਦਰਵਾਜ਼ਾ ਖੁਲ੍ਹਾਇਆ ਅਤੇ ਘਰ ਵਾਲਿਆਂ ਨੇ ਦਾਣਾ ਮੰਡੀ ਵਿੱਚ ਚੋਣ ਲੜ ਰਹੇ ਗੋਲਡੀ ਸਚਦੇਵਾ ਨੂੰ ਫੋਨ ਕੀਤਾ ਤਾਂ ਉਹਨਾਂ ਯਾਰ ਦੋ ਰਿਸ਼ਤੇਦਾਰ ਮੁਹੱਲਾ ਵਾਸੀ ਪੁੱਜ ਗਏ। ਤਾਂ ਉਸ ਨੌਜਵਾਨ ਦਾ ਕਹਿਣਾ ਹੈ ਵੀ ਉਹ ਪੀਰ ਗੁਰਾਏ ਮੁਹੱਲੇ ਦਾ ਰਹਿਣ ਵਾਲਾ ਹੈ ਅਤੇ ਬਰਗਰ ਖਾਂਦੇ ਹੋਏ ਦੋਸਤਾਂ ਨਾਲ ਕਿਸੇ ਗੱਲ ਨੂੰ ਲੈ ਕੇ ਆਪਸੀ ਤੂੰ ਤੂੰ ਮੈਂ ਮੈਂ ਹੋ ਗਈ ਸੀ ਅਤੇ ਉਹ ਕਾਪੇ ਲੈ ਕੇ ਉਸ ਪਿੱਛੇ ਲੱਗੇ ਅਤੇ ਉਹ ਆਪਣੀ ਜਾਨ ਬਚਾਉਣ ਲਈ ਇਸ ਘਰ ਵੜਿਆ ਹੈ। ਪਰ ਇੱਥੇ ਇਹ ਵੱਡਾ ਸਵਾਲੀਆ ਨਿਸ਼ਾਨ ਖੜ੍ਹਾ ਹੋ ਗਿਆ ਹੈ, ਜੇਕਰ ਕਾਪੇ ਲੈ ਕੇ ਦਿਨ ਦਿਹਾੜੇ ਕੋਈ ਕਿਸੇ ਦੇ ਪਿੱਛੇ ਭੱਜ ਰਿਹਾ, ਕਾਨੂੰਨ ਵਿਵਸਥਾ ਕਿੱਥੇ ਹੈ? ਅਤੇ ਦੂਜੇ ਪਾਸੇ ਜੋ ਕਿ ਆੜ੍ਹਤੀ ਐਸੋਸੀਏਸ਼ਨ ਦੀਆਂ ਚੋਣਾਂ ਅੱਗੇ ਹੀ ਸੁਰਖੀਆਂ ਵਿੱਚ ਹਨ ਅਤੇ ਹੁਣ ਇਸ ਵਿੱਚ ਕੀ ਰੌਲਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਥਾਣੇ ਚੱਲ, ਚੱਲ ਥਾਣੇ ਚੱਲ, ਪਰਚਾ ਸਾਡਾ ਮੁੰਡਾ ਬਿਲਕੁਲ ਤੁਸੀਂ ਗੱਲ ਚਾਰ ਮੈਂ ਵੀ ਇੱਕ ਮਿੰਟ ਪਿੱਛੇ ਜਾ, ਮੈਂ ਚੱਲਿਆ ਸਰ, ਉੱਥੇ ਚੱਲਿਆ, ਉੱਥੇ ਜਾ, ਫਿਰ ਜੋ ਮਰਜ਼ੀ ਕਰੋ। ਸਾਡੇ ਨਾਲ ਧੱਕਾ ਹੋ ਰਿਹਾ, ਦੋ ਚਾਰ ਰਾਵਾਂ ਦੇ ਗੱਲ ਇਕੱਠੇ ਸਾਡੇ ਨਾਲ ਧੱਕਾ ਹੋ ਰਿਹਾ।
ਕੀ ਕਹਿਣਾ ਜੀ ਤੁਹਾਡਾ ਜਿਹੜੀ ਗ੍ਰਿਫਤਾਰੀ ਹੋਈ?
ਹਾਂਜੀ ਭਾਈ ਭਾਜੀ, ਸਾਡੇ ਮੁੰਡੇ ਨੂੰ ਗਲਤ ਲੈ ਕੇ ਜਾ ਰਹੇ ਨੇ, ਅੱਗੇ ਪੇਪਰ ਚੱਲ ਰਹੇ ਨੇ, ਇਹ ਬੰਦੇ ਗਲਤ ਸਾਡੇ ਗੁੰਮਰਾਹ ਕਰ ਰਹੇ ਨੇ। ਸਾਡੇ ਬੱਚਿਆਂ ਨੂੰ ਫੜ ਕੇ ਰਸਤੇ ਦੇ ਵਿੱਚੋਂ ਅੰਦਰ ਖਿੱਚ ਕੇ ਲੈ ਗਏ ਨੇ। ਬਿਲਕੁਲ ਸਾਡੇ ਬੱਚੇ ਦੇ ਦੋ ਤਿੰਨ ਪੇਪਰ ਰਹਿ ਗਏ ਨੇ, ਇਹ ਸਾਡੇ ਬੱਚਿਆਂ ਨੂੰ ਗੁ- ਗੁੰਮਰਾਹ ਕਰ ਰਹੇ ਨੇ।
ਕਿਉਂ ਤੁਹਾਡੇ ਬੱਚੇ ਨੂੰ ਅੰਦਰ ਕਿਉਂ ਖਿੱਚ ਕੇ ਲੈ ਗਏ ਨੇ?
ਰਸਤੇ ਵਿੱਚ ਚੱਲ ਚੱਲੇ ਸੀ, ਪਤਾ ਨਹੀਂ ਕਿਉਂ ਲੈ ਚੱਲੇ, ਸਾਨੂੰ ਸਮਝ ਨਹੀਂ ਆ ਰਹੀ। ਕੋਈ ਲੈ ਫਿਰ ਕੀ ਹੋ ਗਿਆ, ਫਿਰ ਲੈ ਗਏ।
ਨਹੀਂ, ਪੁਲਿਸ ਪੁਲਿਸ ਨੇ ਕਿਉਂ ਫੜਿਆ ਜੀ?
ਪਤਾ ਨਹੀਂ ਲੱਗ ਰਿਹਾ ਜੀ, ਪਤਾ ਨਹੀਂ ਕਿਉਂ ਫੜਿਆ ਜੀ।
ਨਹੀਂ, ਪੁਲਿਸ ਹੁਣ ਤੁਹਾਡੇ ਨਾਲ ਗੱਲਬਾਤ ਹੋ ਰਹੀ ਸੀ?
ਨਹੀਂ ਹੋ ਰਹੀ, ਸਾਨੂੰ ਪੁਲਿਸ ਨੇ ਧੱਕੇ ਮਾਰਿਆ ਜੀ। ਚੋਰ ਥੋੜੀ ਹੈਗਾ। ਮੁੰਡੇ ਦੇ ਪਿੱਛੇ ਕੋਈ ਮੁੰਡੇ ਮੁੰਡੇ ਬਰਗਰ ਖਾਣ ਲੱਗਿਆ, ਕੋਈ ਰੌਲਾ ਰੱਪਾ ਪੈ ਗਿਆ ਜੀ। ਵੀਹ ਪੱਚੀ ਰੁਪਏ ਦਾ ਲੈਣ ਦੇਣ ਸੀਗਾ, ਮੁੰਡੇ ਮੁੰਡੇ ਬੋਲ ਪਏ, ਉਹਦੇ ਪਿੱਛੇ ਮੁੰਡੇ ਲੱਗ ਗਏ। ਮੁੰਡਾ ਇੱਥੇ ਗੇਟ ਖੁੱਲ੍ਹਾ ਸੀ, ਉਹਦੇ ਅੰਦਰ ਵੜ ਗਿਆ, ਅੰਦਰ ਛੁਪ ਗਿਆ, ਛੁਪ ਗਿਆ ਜੀ। ਇਹਨਾਂ ਨੇ ਫੜ ਕੇ ਉੱਤੇ ਲੈ ਗਏ, ਕਦੇ ਥੱਲੇ ਲੈ ਗਏ, ਮੁੰਡੇ ਨੂੰ ਕੁੱਟ-ਕੁੱਟ ਕੇ ਇਹਨਾਂ ਨੇ ਤੁੰਬਾ ਬਣਾਤਾ। ਸਰ, ਅਸੀਂ ਮਿਹਨਤ ਵੀ ਕੀਤੀ ਜਾਂਦੇ ਹਾਂ, ਅਸੀਂ ਪੁਰਾਣੇ ਰਹਿਣ ਵਾਲੇ ਉੱਨੀ ਸੌ ਸੰਤਾਲੀ ਦੇ ਬੈਠੇ ਹਾਂ। ਅੱਜ ਤੱਕ ਸਾਡੇ ਕੋਈ ਕੰਪਲੀਟ ਨਹੀਂ ਥਾਣੇ ਦਰਬਾਰੇ। ਅਸੀਂ ਮਾਫੀ ਵੀ ਮੰਗ ਰਹੇ ਵੀ ਸਾਡਾ ਬੱਚਾ ਸਾਨੂੰ ਦੇ ਦਿਓ, ਸਿਰੇ ਦਾ ਪੇਪਰ ਚੱਲ ਰਿਹਾ ਹੈ। ਸਾਡੇ ਬਿਲਕੁਲ ਬੱਚਾ ਸਾਨੂੰ ਉਹਨਾਂ ਨੇ ਸਾਡੀ ਉਹਨਾਂ ਨੇ ਇੱਕ ਵੀ ਨਹੀਂ ਗੱਲ ਸੁਣੀ।
ਮੁੰਡਾ ਮਜਬੂਰੀ 'ਚ ਵੜਿਆ ਅੰਦਰ?
ਮਜਬੂਰੀ ਕਰਕੇ ਵੜਿਆ ਜੀ। ਮੁੰਡੇ ਦੇ ਪਿੱਛੇ ਮੁੰਡੇ ਲੱਗੇ ਸੀ, ਪਤਾ ਨਹੀਂ ਕੌਣ ਸੀ, ਅਸੀਂ ਨਹੀਂ ਸਾਡਾ ਨਾਮ ਅਮਰਜੀਤ ਸਿੰਘ ਫਾਈਲ ਕਰ ਰਹੇ ਨੇ ਜੀ, ਡੈਡੀ ਦਾ ਨਾਮ ਸੁਰ ਸਿੰਘ।
ਤੁਹਾਡਾ ਕੀ ਨਾਂ ਹੈ? ਤੁਹਾਡਾ ਕੀ ਨਾਂ ਹੈ ਜੀ?
ਮਹੱਲਾ ਕਿਹੜਾ ਜੀ?
ਮੱਲਾ ਪੀਰ ਗਰਾਏ ਬਸਤੀ ਜੀ।
ਇਹ ਜੀ ਵੀ ਕਿਸ ਤਰ੍ਹਾਂ ਦੀ ਜਿਹੜੀ ਇਹ ਸਾਹਮਣੇ ਸੀਨ ਹੋਇਆ?
ਮੁੰਡਾ ਅੰਦਰ ਵੜਿਆ, ਉੱਪਰ ਭੱਜ ਕੇ ਚੁਬਾਰੇ ਚੜ੍ਹਿਆ, ਲੇਡੀਜ਼ ਨੇ ਸ਼ੋਰ ਪਾਇਆ ਸੀ, ਅਸੀਂ ਇੱਕ ਜਗ੍ਹਾ ਇਕੱਠੇ ਬੈਠੇ ਸੀ, ਸਾਨੂੰ ਪਤਾ ਲੱਗਿਆ ਤਾਂ ਅਸੀਂ ਭੱਜ ਕੇ ਆਏ ਹਾਂ। ਅਸੀਂ ਤਾਂ ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ, ਉਹਨਾਂ ਅਗਾਂਹ ਇਨਕੁਆਇਰੀ ਕਰਨਗੇ ਵੀ ਕੌਣ ਹੈ, ਕੀ ਹੈ ਗੱਲ ਸੀ।
ਤੁਹਾਨੂੰ ਕੀ ਲੱਗਦਾ ਹੈ ਜੀ, ਜਿਵੇਂ ਮੁੰਡਾ ਦਾਖਲ ਹੋਇਆ, ਕੀ ਲੱਗਦਾ ਜੀ ਤੁਹਾਨੂੰ, ਕੀ ਮਨਸ਼ਾ ਲੱਗਦੀ ਹੈ?
ਦੇਖੋ ਜੀ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਉਹਨੂੰ ਤਾਂ ਕਹਿੰਦਾ ਜੀ ਮੇਰੇ ਮਗਰ ਮੁੰਡੇ ਲੱਗੇ ਹੋਏ ਸੀ, ਮੈਂ ਤਾਂ ਵੜਿਆ ਜੀ। ਪਰਿਵਾਰ ਨੂੰ ਕੀ ਪਤਾ ਜੀ, ਪਰਿਵਾਰ ਤਾਂ ਡਰ ਗਿਆ, ਕਹੀ ਘਰੇ ਲੇਡੀ ਸੀ, ਉਹ ਕੀ ਕਹੇਗਾ?
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਪੁਲਿਸ ਨੂੰ ਦੇ ਦਿੱਤਾ ਬੰਦਾ, ਪੁਲਿਸ ਇਨਕੁਆਇਰੀ ਕਰ।
ਮੁੰਡੇ ਦੇ ਪਰਿਵਾਰਿਕ ਮੈਂਬਰ ਇੱਥੇ ਨੇ, ਉਹ ਕਹਿੰਦੇ ਵੀ ਇਹਨੂੰ ਅੰਦਰ ਜਿਹੜਾ ਕਿ ਖਿੱਚ ਕੇ ਜਾਂਦਾ।
ਉੱਤੋਂ ਉਹਨਾਂ ਦੇ ਕੱਲੀਆਂ ਲੇਡੀਜ਼ ਨੇ ਘਰੇ ਵੜ ਕੇ ਪਤਾ ਨਹੀਂ ਕੀ ਹੋ ਜਾਵੇ, ਉੱਤੋਂ ਉਹਨਾਂ ਤੇ ਐਲੀਗੇਸ਼ਨ ਲਾ ਰਹੇ ਨੇ।
ਕਿੱਥੋਂ ਰਹਿਣ ਵਾਲਾ ਵੀਰੇ? ਕਿੱਥੋਂ ਰਹਿਣ ਵਾਲਾ? ਨਹੀਂ, ਇੱਥੇ ਰੌਲਾ ਕਿੱਥੇ?
ਹਾਂ ਹਾਂ, ਮੈਂ ਨਾ ਇਧਰੋਂ ਭੱਜ ਕੇ ਅੰਦਰ ਆਇਆ ਜੀ। ਇਹ ਮੈਨੂੰ ਕਹਿੰਦੇ ਕਹਿੰਦੇ ਤੂੰ ਕਿਉਂ ਆਇਆ? ਇਹ ਮੇਰੀ ਵੀਡੀਓ ਬਣਾਉਣ ਲੱਗ ਗਿਆ ਆਂਟੀ। ਮੈਂ ਕਿਹਾ ਮੇਰਾ ਫੋ- ਫੋਨ ਜਮ੍ਹਾਂ ਕਰ ਲਓ, ਮੈਂ ਇੱਥੇ ਤੁਹਾਨੂੰ ਹਰੇਕ ਗੱਲ ਦੱਸਦਾ ਜੀ। ਮੈਂ ਉੱਦਾਂ ਨਹੀਂ ਆਇਆ, ਮੈਂ ਮੇਰੀ ਲੜਾਈ ਹੋਈ ਹੈ, ਮੈਂ ਤਾਂ ਲੁੱਕਣ ਆਇਆ ਇੱਥੇ। ਮੈਨੂੰ ਫੋਨ ਜਮ੍ਹਾਂ ਕਰਾਇਆ, ਮੈਂ ਇੱਕ ਇੱਕ ਗੱਲ ਦੱਸੀ ਇਹਨਾਂ ਨੂੰ, ਮੈਂ ਕਿਹਾ ਆਹ ਗੱਲ ਹੋਈ ਹੈ ਜੀ।
ਨਹੀਂ, ਝਗੜਾ ਦਾ ਕਾਰਨ ਕੀ ਸੀਗਾ? ਕਿੱਥੇ?
ਇਹਨਾਂ ਨੇ ਮੈਨੂੰ ਕਿਹਾ ਵੀ ਸੀ ਕਿ ਤੂੰ ਭੱਜ ਜਾ, ਮੈਂ ਕਿਹਾ ਮੈਂ ਭੱਜਦਾ ਨਹੀਂ, ਮੈਂ ਤੁਹਾਨੂੰ ਗੱਲ ਦੱਸਣਾ ਕੀ ਹੋਈ ਹੈ ਜੀ, ਹੋਰ ਕੋਈ ਗੱਲ ਨਹੀਂ।
ਝਗੜਾ ਹੋਇਆ ਕਿੱਥੇ ਸੀਗਾ?
ਉਹ ਮੁੰਡੇ ਵੀ ਭੱਜ ਗਏ ਜੀ।
ਨਹੀਂ ਨਹੀਂ, ਝਗੜਾ ਕਿੱਥੇ, ਕਿਹੜੀ ਕਿਸ ਥਾਂ ਤੇ ਹੋਇਆ?
ਕਿਹੜੇ ਮੁੰਡੇ ਸੀਗੇ ਜੀ?
ਕਿਹੜੀ?
ਮੰਦਿਰ ਨਹੀਂ ਗਾ ਜੀ ਆਪਣੇ ਸ਼ਾਸਤਰ।
ਅੱਛਾ।
ਮੁੰਡੇ ਕਿਹੜੇ ਨੇ ਜਿਹਨਾਂ
ਰੌਲਾ ਕਿਸ ਗੱਲ ਦਾ ਸੀਗਾ?
ਰੌਲਾ ਹੀ ਮੇਰੇ ਨਾਲ ਦੇ ਮੁੰਡੇ ਦਾ।
ਅੱਛਾ, ਤੁਹਾਡੇ ਨਾਲ ਕੋਈ ਹੈਗਾ ਸੀਗਾ ਜਦੋਂ ਤੁਸੀਂ ਨਾਲ ਇੱਥੋਂ ਨਿਕਲੇ ਜੀ? ਤੁਹਾਡੇ ਨਾਲ ਹੈਗਾ ਸੀਗਾ ਕੋਈ ਜਦੋਂ ਤੁਸੀਂ?
ਹਾਂਜੀ, ਹੈਗੇ ਸੀ। ਦੋ।
ਕੌਣ ਹੈਗੇ ਸੀਗੇ?
ਤਿੰਨ ਚਾਰ ਮੁੰਡੇ ਹੈਗੇ ਸੀ।
ਤੇ ਮਗਰ ਕੀ ਕਿਸ ਤਰ੍ਹਾਂ ਆਏ ਤੁਹਾਡੇ ਨਾਲ? ਮਗ-
ਆਂਟੀ ਨੂੰ ਪੁੱਛਦੇ ਆ ਕੀ ਕੀਤਾ ਇਹਨੇ।
ਨਹੀਂ, ਮਗਰਾ ਕੀ ਕਿੰਨੇ ਕੀਤਾ ਸੀਗਾ? ਕੀ ਕੀ ਹਥਿਆਰ ਸੀਗੇ?
ਹਾਂਜੀ, ਕਾਪਾ ਲੈ ਕੇ ਮੇਰੇ ਮਗਰ ਲੱਗਿਆ ਜੀ, ਤਾਂ ਮੈਂ ਭੱਜਿਆ। ਉਹ ਮੇਰੇ ਕਾਪਾ ਮਾਰਨ ਲੱਗਿਆ ਸੀ ਮੇਰੇ, ਮੈਨੂੰ ਫੜ ਕੇ ਮੈਂ ਉਧਰੋਂ ਹੱਥ ਛਡਾ ਕੇ ਜੀ।
ਮੁੰਡੇ ਕਿਹੜੇ ਸੀਗੇ ਜੀ? ਕਿਹੜੇ ਮੁੰਡੇ ਸੀਗੇ ਜੀ?
ਮੁੰਡੇ ਜੀ ਮੈਨੂੰ ਚੰਗੀ ਤਰ੍ਹਾਂ ਨਹੀਂ ਜਾਣਦਾ, ਮੇਰੇ ਨਾਲ ਦੇ ਮੁੰਡਿਆਂ ਨੂੰ।
ਨਹੀਂ, ਦਰਵਾਜ਼ਾ ਖੜਕਾਇਆ ਸੀਗਾ ਕਿ ਸਿੱਧਾ ਹੀ ਅੰਦਰ ਵੜੇ ਸੀ?
ਦਰਵਾਜ਼ਾ ਜੀ ਖੁੱਲਿਆ ਸੀ, ਖੁੱਲਿਆ ਦਰਵਾਜ਼ਾ ਹੀ, ਮੈਂ ਭੱਜ ਗਿਆ, ਇੱਧਰੋਂ ਅੰਦਰ ਆਇਆ ਮੈਂ।
ਅੱਛਾ।
ਪੈਦਲ ਸੀ? ਪੈਦਲ ਸੀ ਤੂੰ?
ਮੈਂ ਚੱਪਲਾਂ ਜੀ ਛੱਡ ਕੇ।
ਨਹੀਂ, ਵੈਸੇ ਪੈਦਲ ਸੀ ਕਿ ਬਾਈਕ ਤੇ ਸੀਗਾ?
ਬਾਈਕ ਤੇ ਸੀ ਜੀ।
ਤੁਹਾਡੇ ਦੋਸਤ ਦਾ ਕੀ ਨਾਂ ਹੈ ਜੀ?
ਬਾਈਕ ਕਿੱਥੇ ਤੇਰਾ? ਬਾਈਕ ਕਿੱਥੇ ਹੈ ਤੇਰਾ? ਬਾਈਕ ਕਿੱਥੇ?
ਬਾਈਕ ਤੁਹਾਡਾ ਕਿੱਥੇ ਹੈ ਜੀ?
ਉੱਥੇ ਉਨ- ਉਹਦਾ ਬਾਈਕ ਹੈਗਾ ਸੀ, ਉਹਦੇ ਬਾਈਕ ਤੇ।
ਤੁਸੀਂ ਕੀ ਲੱਗਦੇ ਹੋ?
ਮੈਂ ਮਾਤਾ।
ਅੱਛਾ, ਤੁਸੀਂ ਮਾਤਾ।
ਤੁਹਾਡਾ ਕੀ ਕਹਿਣਾ ਜੀ ਇਹਦੇ ਮਾਮਲੇ?
ਕੀ ਗੱਲ ਕੀ ਹੋਈ ਸੀ ਪਤਾ ਤੂੰ? ਨਹੀਂ ਨਹੀਂ ਜੀ, ਗੱਲ
ਨਹੀਂ, ਕੀ ਰੌਲਾ ਕੀ ਹੋਇਆ? ਕੋਈ ਦੱਸਿਆ ਮੁੰਡੇ ਨੇ ਤੁਹਾਨੂੰ?
ਅੱਛਾ।
ਇੱਕ ਮਿੰਟ, ਹਾਂ।
ਤੁਹਾਡਾ ਮੁੰਡਾ ਹੈਗਾ ਜੀ? ਅੱਛਾ।
ਕਿਹਦਾ ਕੰਮ ਕਰਦੇ ਤੁਸੀਂ? ਇਹ ਪੜ੍ਹਾਈ ਕਰ ਰਿਹਾ ਜੀ।
ਤੁਸੀਂ ਕੀ ਕਰਦੇ ਹੋ ਜੀ?
ਤੁਸੀਂ ਕੰਮ
ਅਸੀਂ ਮਜ਼ਦੂਰੀ ਕਰਦੇ ਜੀ, ਦਿਹਾੜੀ ਦੱਪਾ ਜੀ।
ਅੱਛਾ।
ਨਹੀਂ, ਰੌਲਾ ਕਿਸ ਗੱਲ ਦਾ ਸੀ?
ਪੇਪਰ ਚੱਲ ਰਹੇ ਨੇ ਜੀ।
ਅੱਛਾ।
ਅੱਜ ਪੇਪਰ ਸਮਾਜਿਕ ਦੇ ਸੀ ਜੀ।
ਠੀਕ ਹੈ।
ਦੋ ਤਿੰਨ ਪੇਪਰ ਰਹਿ ਗਏ ਜੀ। ਅਸੀਂ ਇਹਨੂੰ ਗੱਲ ਬੱਚਾ ਫੜ ਜਾਵੇ, ਚੱਲ ਸ਼ਾਮ ਨੂੰ ਖੇਲਣ ਮਿਲਣ ਜਾਂਦਾ ਜੀ, ਬਰਗਰ ਬੁਰਗਰ ਖਾਣ ਗਿਆ ਜੀ। ਇਹਦੇ ਮੁੰਡੇ ਕੋਈ ਪੈਸੇ ਦੇ ਲੈਣ ਤੋਂ ਕਹਿੰਦੇ ਤੁਸੀਂ ਪੈਸੇ ਦੇ ਦਿਓ, ਇਹ ਕਹਿੰਦੇ ਤੁਸੀਂ ਦੇ ਦਿਓ। ਵੀਹ ਪੱਚੀ ਰੁਪਏ ਦਾ ਕੋਈ ਰੌਲਾ ਰੱਪਾ ਸੀ, ਇਹਦੇ ਪਿੱਛੇ ਮੁੰਡੇ ਲੱਗ ਗਏ ਜੀ। ਇਹ ਭੱਜ ਕੇ ਇੱਥੇ ਆ ਕੇ ਲੁੱਕ ਗਿਆ ਜੀ। ਇਹਨਾਂ ਨੇ ਜੀ ਬਹੁਤ ਕੁਝ ਕਹੀ ਜਾਂਦੇ ਆ ਜੀ, ਐਂ ਹੋ ਗਿਆ ਜੀ, ਐਂ ਹੋ ਗਿਆ ਜੀ।
ਹੈਲੋ।
ਆ ਸਾਡਾ ਅਸੀਂ ਬਿਲਕੁਲ ਪੁਰਾਣੇ ਰਹਿਣ ਵਾਲੇ ਹਾਂ, ਅਸੀਂ ਉੱਨੀ ਸੌ ਸੰਤਾਲੀ ਦੇ ਬੈਠੇ ਹਾਂ ਜੀ। ਅੱਜ ਤੱਕ ਸਾਡੀ ਕੋਈ ਕੰਪਲੀਟ ਥਾਣੇ ਦਰਬਾਰੇ 'ਚ ਨਹੀਂ ਹੈਗੀ ਜੀ।
ਚਲੋ।
ਨਾ ਅਸੀਂ ਕੋਈ ਗਲਤ ਕੰਮ ਕਰਦੇ ਨਾ ਕਰਦੇ। ਸਾਡੇ ਮੁੰਡੇ ਦੀ ਇਹ ਸੋਲਾਂ ਸਾਲ ਦੇ ਲਗਭਗ ਏਜ ਹੈਗੀ, ਬੱਚਿਆਂ ਵਾਲਾ ਖਿਆਲ ਹੈ ਜੀ। ਇੱਥੇ ਆ ਗਏ ਨੇ ਜੀ, ਇਹਨਾਂ ਨੇ ਜੋ ਕਹੀ ਜਾਂਦੇ ਆ, ਠੀਕ ਕਹੀ ਜਾਂਦੇ ਆ ਜੀ।
ਇਹ ਕਿੰਨਾ ਦਾ ਘਰ ਹੈ ਜਿਨ੍ਹਾਂ ਦੇ ਘਰ ਦੇ ਅੰਦਰ ਦਾਖਲ ਹੋਏ ਨੇ ਜੀ?
ਚਲੋ ਠੀਕ ਹੈ।
ਪਤਾ ਨਹੀਂ ਲੱਗ ਰਿਹਾ ਜੀ, ਇਹਦੇ ਪਿੱਛੇ ਮੁੰਡੇ ਲੱਗੇ ਸੀ ਜੀ, ਇਹ ਗੇਟ ਖੁੱਲਾ ਸੀ, ਭੱਜ ਕੇ ਤੇ ਛੁਪ ਗਏ ਜੀ।
ਹੂੰ। ਕਿੰਨਾ ਦਾ ਘਰ ਕਿੰਨਾ ਦਾ ਸੀਗਾ?
ਹਾਂਜੀ, ਇਹ ਪਤਾ ਨਹੀਂ ਲੱਗ ਰਿਹਾ ਜੀ ਕਿੰਨਾ ਦਾ ਘਰ ਹੈ ਜੀ।
ਕਿੰਨਾ ਦਾ ਘਰ ਹੈ ਜਿਨ੍ਹਾਂ ਦੇ?
ਸਾਨੂੰ ਨਹੀਂ ਪਤਾ ਸੀ ਜੀ ਕਿੰਨਾ ਦਾ,
ਜਮਾ ਜੀ
ਹੁਣ
ਮੈਂ ਤਾਂ ਕੁਦਰਤੀ ਆਇਆ ਜੀ। ਇਹ ਕਹਿੰਦੇ ਆਹ ਰੋਲਾ ਹੈਗਾ, ਮੈਂ ਕਿਹਾ ਮੈਨੂੰ ਕੁਛ ਨਹੀਂ ਪਤਾ ਕੀ
ਗੇਟ ਗੇਟ ਖੁੱਲ੍ਹਾ। ਹੈਲੋ ਕਾਸ਼
ਤੇ ਅੰਦਰ ਆ ਕੇ ਕੀ ਕਿਸ ਤਰ੍ਹਾਂ ਦਾ ਕੀ ਗੱਲ ਹੋਈ ਹੈ?
ਰੋਲਾ ਸੀ ਉੱਥੇ। ਮੈਂ ਲੁਕਿਆ ਜੀ, ਮੈਂ ਤਾਂ ਕੁਛ ਨਹੀਂ ਕੀਤਾ ਜੀ, ਇੱਥੇ ਹੀ ਲੁਕਿਆ ਜੀ, ਅੰਦਰ ਆ ਗਿਆ।
ਕਿੱਥੇ ਲੁਕੇ ਸੀਗੇ?
ਮੈਂ ਤਾਂ ਜਾਨ ਆਪਦੀ ਬਚਾਈ ਹੈ ਜੀ, ਮੈਂ ਤਾਂ ਕੋਈ ਮੈਂ ਇਹਨਾਂ ਨੇ ਕਿਹਾ ਗਲਤੀ ਨਾਲ ਆ ਗਿਆ।
ਕਿ ਤੁਹਾਨੂੰ ਨੀ ਲੱਗਦਾ ਇਹ ਗਲਤ ਹੈ ਕਿਸੇ ਦੇ ਅ, ਅ, ਵਿਅਕਤੀ ਦੇ?
ਫਿਰ ਤੁਹਾਨੂੰ ਫੜਿਆ ਕਿੰਨੇ? ਤੁਹਾਨੂੰ ਫੜਿਆ ਕਿੰਨੇ?
ਇਹ ਆਂਟੀ
ਉਹ ਮੁੰਡਿਆਂ ਦੇ ਨਾਂ ਦੱਸ ਕਿ- ਕਿਹੜੇ ਕਿਹੜੇ ਹੈਗੇ ਸੀਗੇ?
ਨਹੀਂ ਨਹੀਂ, ਤੁ- ਤੁਹਾਨੂੰ ਤੁਹਾਨੂੰ ਫੜਿਆ ਕਿੰਨੇ?
ਆਂਟੀ ਕਹਿੰਦੇ ਤੁਸੀਂ ਤੂੰ ਕਿਉਂ ਆਇਆ ਇੱਥੇ? ਮੈਂ ਕਿਹਾ ਤੁਸੀਂ ਮੇਰਾ ਫੋਨ ਜਮ੍ਹਾਂ ਕਰ ਲਓ, ਮੈਂ ਤੁਹਾਨੂੰ ਹਰੇਕ ਗੱਲ ਦੱਸਣਾ। ਮੈਂ ਘਬਰਾਇਆ ਹੋਇਆ ਸੀ ਉਦੋਂ ਬਹੁਤ ਜ਼ਿਆਦਾ। ਮੈਂ ਇਹ ਗੱਲ ਕੀਤੀ ਹੈ, ਮੈਂ ਕਿਹਾ ਮੈਂ ਬਹਿ ਕੇ ਤੁਹਾਨੂੰ ਗੱਲ ਦੱਸ ਦਿੰਦਾ।
ਗੋਲਡੀ ਸਾਹਿਬ ਦਾ ਫੋਨ।
ਠੀਕ ਹੈ।
ਉਹ ਮੁੰਡੇ ਉਹ ਉਹਨਾਂ ਮੁੰਡਿਆਂ ਦੇ ਕੀ ਨਾਂ ਹੈਗੇ ਨੇ?
ਹੁਣ ਪਰਿਵਾਰ ਕੀ ਕਹਿ ਰਿਹਾ ਜਿਨ੍ਹਾਂ ਦੇ ਘਰੇ ਦਾਖਲ ਹੋਏ ਜੇ ਤੁਸੀਂ?
ਇਹਨਾਂ ਦਾ ਨਾਮ ਜੀ?
ਨਹੀਂ ਨਹੀਂ, ਇਹ ਕੀ ਪਰਿਵਾਰ ਹੁਣ ਕੀ ਕਹਿ ਰਿਹਾ ਤੁਹਾਨੂੰ?
ਹੁਣ ਕਹਿ ਰਹੀ ਹੈ ਵੀ ਪੁਲਿਸ ਮੰਗਾਈ ਏ, ਤੇ ਪੁਲਿਸ ਮੁਲਾਜ਼ਮ ਆਏ ਨੇ, ਉਹਨਾਂ ਦਾਬਾ ਦੁੱਬਾ ਲਾਇਆ ਹੈ ਮੁੰਡੇ ਨੂੰ ਵੀ ਤੁਸੀਂ ਅੰਦਰ ਕਿਉਂ ਵੜੇ, ਤੈਨੂੰ ਕਿਉਂ ਮੁੰਡਿਆਂ ਨੇ ਮਾਰਾ, ਵੀ ਤੈਨੂੰ ਕੁਛ ਹੈਗਾ ਸੀ ਤਾਂ ਹੀ ਮਾਰਾ ਮੁੰਡਿਆਂ ਨੇ, ਤੂੰ ਕੁਛ ਲੜਾਈ ਹੋਈ ਹੈ ਜਾਂ ਕੁਛ।
ਹੂੰ ਹੂੰ ਕਿਸ ਚੀਜ਼ ਦਾ?
ਮੈਂ ਜੀ ਆਪਦੀ ਜਾਨ ਬਚਾ ਕੇ ਭੱਜਿਆ ਜੀ, ਮੈਂ ਉੱਦਾਂ ਨਹੀਂ ਜੀ ਆਇਆ ਕੋਈ। ਮੈਂ ਇਹਨਾਂ ਨੂੰ ਫੋਨ ਜਮ੍ਹਾਂ ਕਰਾਇਆ ਪਹਿਲਾਂ, ਮੈਂ ਕਿਹਾ ਮੈਂ ਉੱਦਾਂ ਨਹੀਂ ਆਇਆ, ਤੁਸੀਂ ਰੇਕ ਮੈਂ ਤੁਹਾਨੂੰ ਗੱਲ ਦੱਸੂੰਗਾ, ਮੈਂ ਵੈਸੇ ਨਹੀਂ ਆਇਆ।
ਚਲ ਬਹੁਤ ਹੋ ਗਈ ਯਾਰ ਗੱਲ, ਆ ਤਾਂ ਗਈ ਜਾਂਦੀ ਹੁਣ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।